ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਕਹਾਣੀ ਤੁਹਾਨੂੰ ਮੈਂ ਸੁਣਾਉਣਾ, ਬਹੁਤ ਤੁਹਾਨੂੰ ਨਾ ਇੱਕ ਜਿਹੜੀ ਜ਼ਿੰਦਗੀ ਦੀ ਸਿੱਖਿਆ ਅੱਜ ਬਹੁਤ ਲੋੜ ਆ ਸਾਨੂੰ ਲੈਣ ਦੀ, ਉਹ ਮਿਲ ਜਾਣੀ ਤੁਹਾਨੂੰ। ਦੋ ਬੰਦਿਆਂ ਦੀ ਕਹਾਣੀ ਆ, ਇੱਕੋ ਪਿੰਡ 'ਚ ਰਹਿੰਦੇ ਨੇ ਬੰਦੇ, ਇੱਕੋ ਹੀ ਕੰਮ ਕਰਦੇ ਨੇ, ਦੋਨੋਂ ਹੀ ਕਿਸਾ- ਕਿਸਾਨੀ ਕਰਦੇ ਨੇ, ਕਿਸਾਨ ਨੇ। ਦੋਨਾਂ ਦਾ ਪਰਿਵਾਰ ਇੱਕੋ ਜਿਹਾ, ਦੋਨਾਂ ਦੇ ਕੋਲ ਜ਼ਮੀਨ ਇੱਕੋ ਜਿਹੀ ਆ, ਦੋਨਾਂ ਦੀ ਕਮਾਈ ਇੱਕੋ ਜਿਹੀ ਆ, ਪਰ ਦੋਨਾਂ 'ਚ ਫਰਕ ਕੀ ਆ? ਇੱਕ ਬੰਦਾ ਹਮੇਸ਼ਾ ਰੋਂਦਾ ਰਹਿੰਦਾ, ਇੱਕ ਬੰਦਾ ਹਮੇਸ਼ਾ ਸੈਟੀਸਫਾਈ ਰਹਿੰਦਾ ਆਪਣੀ ਕਮਾਈ ਨੂੰ ਲੈ ਕੇ। ਕਿੱਦਾਂ? ਇੱਕ ਬੰਦਾ ਕਹਿੰਦਾ ਵਾ ਵੀ ਯਾਰ ਜੋ ਪੈਸੇ ਆਉਂਦੇ ਆ ਨਾਲ ਹੀ ਕੋਈ ਖਰਚਾ ਹੋ ਜਾਂਦਾ, ਵੀ ਉਹ ਰੱਬ ਨੂੰ ਤਾਨੇ ਦੇਈ ਜਾਂਦਾ, ਰੱਬਾ ਪੈਸੇ ਤਾਂ ਤੂੰ ਦੇ ਦਿੰਦਾ ਮੈਨੂੰ, ਫਿਰ ਨਾਲ ਹੀ ਕੋਈ ਨਾ ਕੋਈ ਹਿਸਾਬ ਕਿਤਾਬ ਕਰਨ ਵਾਲਾ ਆ ਜਾਂਦਾ, ਮੈਂ ਫਲਾਣੇ ਦੇ ਦੇਣੇ ਆ, ਫਲਾਣੇ ਦੇ ਦੇਣੇ ਆ, ਵੀ ਪੈਸਾ ਨਾਲ ਹੀ ਚਲਿਆ ਵੀ ਜਾਂਦਾ। ਦੂਜਾ ਬੰਦਾ ਕੀ ਸੋਚਦਾ? ਉਹ ਕਹਿੰਦਾ ਪਰਮਾਤਮਾ ਤੇਰਾ ਸ਼ੁਕਰ ਆ ਵੀ ਪੈਸੇ ਆਉਂਦੇ ਤਾਂ ਹੈਗੇ ਆ, ਮੈਂ ਖਰਚੇ ਜਿਹੜੇ ਮੇਰੇ ਖਰਚੇ ਨੇ ਉਹ ਕਰਨ ਦੇ ਲਈ ਪੈਸੇ ਤੂੰ ਦਿੰਨਾ ਤਾਂ ਹੈਗਾ ਮੈਨੂੰ, ਮਾੜੀ ਮੋਟੀ ਚਲੋ ਸੇਵਿੰਗ ਵੀ ਕਰ ਲੈਂਦਾ। ਉਹ ਉਹਦੇ ਵਿੱਚ ਹੀ ਖੁਸ਼ ਸੀਗਾ ਵੀ ਰੱਬਾ ਤੂੰ ਮੈਨੂੰ ਬਹੁਤ ਕੁਝ ਦਿੱਤਾ ਵਾ, ਜਿੰਨੀ ਮੇਰੇ ਕੋਲ ਜ਼ਮੀਨ ਆ ਉਹ ਮੇਰਾ ਘਰ ਚਲਾਉਣ ਦੇ ਲਈ ਬਹੁਤ ਆ, ਮੇਰਾ ਪਰਿਵਾਰ ਵੀ ਬਹੁਤ ਸੋਹਣਾ ਵਾ, ਤੂੰ ਮੈਨੂੰ ਦਿੱਤਾ, ਤੂੰ ਮੇਰੇ ਤੇ ਬੜੀ ਕਿਰਪਾ ਕੀਤੀ ਆ। ਦੋਨਾਂ ਦੇ ਵਿੱਚ ਆਹੀ ਫਰਕ ਸੀ, ਇੱਕ ਰੱਬ ਨੂੰ ਨਿੰਦਦਾ ਰਹਿੰਦਾ ਸੀ, ਆਪਣੀ ਅੱਜ ਦੀ ਜ਼ਿੰਦਗੀ ਤੋਂ ਖੁਸ਼ ਨਹੀਂ ਸੀ, ਇੱਕ ਬੰਦਾ ਪੂਰਾ ਸਬਰ ਸੰਤੋਖ ਵਾਲਾ ਸੀ। ਹੁਣ ਦੋਨਾਂ ਦੀ ਡੈਥ ਹੋ ਜਾਂਦੀ ਆ, ਦੋਨੋਂ ਪਰਮਾਤਮਾ ਨੂੰ ਪਿਆਰੇ ਹੋ ਜਾਂਦੇ ਨੇ। ਫੇਰ ਕੀ ਹੁੰਦਾ ਕਿ ਜਦੋਂ ਇੱਕ ਕਾਲਪਨਿਕ ਕਹਾਣੀ ਆ ਤੁਹਾਨੂੰ ਸਮਝਾਉਣ ਦੇ ਲਈ, ਉਹ ਜਦੋਂ ਰੱਬ ਦੇ ਕੋਲ ਜਾਂਦੇ ਆ, ਰੱਬ ਮਿਲਦਾ, ਰੱਬ ਦੋਨਾਂ ਨੂੰ ਆਪਣੀ ਕਚਹਿਰੀ 'ਚ ਬੁਲਾਉਂਦਾ ਤੇ ਪੁੱਛਦਾ ਵੀ ਹੁਣ ਤੁਹਾਨੂੰ ਅਗਲਾ ਜਨਮ ਦੇਣਾ, ਦੱਸੋ ਕੀ ਤੁਹਾਨੂੰ ਪਸੰਦ ਆ ਤੇ ਕਿੱਦਾਂ ਦੇ ਤੁਸੀਂ ਬਣਨਾ ਚਾਹੋਗੇ। ਉਹ ਜਿਹੜਾ ਬੰਦਾ ਰੋਂਦਾ ਰਹਿੰਦਾ ਸੀ ਉਹ ਕਹਿੰਦਾ ਵੀ ਰੱਬਾ ਮੈਨੂੰ ਹੁਣ ਇਹੋ ਜਿਹੀ ਜੂਨ 'ਚ ਪਾਈ, ਇਹੋ ਜਿਹੀ ਜਗ੍ਹਾ ਤੇ ਭੇਜੀ ਵੀ ਜਾਂ ਮੈਨੂੰ ਇਹੋ ਜਿਹੀ ਜਿਹੜੀ ਹਸਤੀ ਦੇਣੀ ਆ ਵੀ ਮੇਰੇ ਕੋਲ ਪੈਸਾ ਆਈ ਜਾਵੇ, ਜਾਵੇ ਨਾ, ਵੀ ਆਈ ਜਾਵੇ ਆਈ ਜਾਵੇ, ਲੈਣ ਵਾਲਾ ਕੋਈ ਨਾ ਹੋਵੇ, ਬਸ ਦਈ ਜਾ ਦਈ ਜਾ, ਹਨਾ। ਚਲੋ ਪਰਮਾਤਮਾ ਕਹਿੰਦਾ ਠੀਕ ਆ ਵੀ ਤੇਰੀ ਜਿਹੜੀ ਮੰਗ ਆ ਉਹ ਪ੍ਰਵਾਨ ਹੋ ਗਈ, ਜਾ। ਦੂਜਾ ਬੰਦਾ ਜਿਹੜਾ ਖੁਸ਼ ਬੜਾ ਹੁੰਦਾ ਸੀ, ਖੁਸ਼ ਰਹਿੰਦਾ ਸੀ, ਸੈਟੀਸਫਾਈ ਰਹਿੰਦਾ ਸੀ, ਉਹ ਉਹਨੂੰ ਪੁੱਛਦਾ ਰੱਬ ਵੀ ਤੂੰ ਕੀ ਚਾਹੁੰਦਾ? ਉਹ ਕਹਿੰਦਾ ਰੱਬਾ ਸਾਰਾ ਕੁਝ ਤੂੰ ਮੈਨੂੰ ਦਿੱਤਾ ਸੀ, ਬੜਾ ਸੋਹਣਾ ਪਰਿਵਾਰ ਸੀ, ਬੜੀ ਸੋਹਣੀ ਜ਼ਿੰਦਗੀ ਸੀ, ਮੈਨੂੰ ਕਿਸੇ ਤਰ੍ਹਾਂ ਦਾ ਤੇਰੇ ਨਾਲ ਸ਼ਿਕਵਾ ਨਹੀਂ। ਇੱਕ ਕਮੀ ਰਹਿ ਗਈ ਕਿ ਮੇਰੇ ਦਰ ਤੇ ਨਾ ਕਈ ਵਾਰੀ ਕੋਈ ਭੁੱਖਾ ਵਿਅਕਤੀ ਆ ਜਾਂਦਾ ਸੀ ਤੇ ਕਈ ਵਾਰੀ ਮੈਂ ਉਹਨੂੰ ਰੱਜ ਕੇ ਰੋਟੀ ਨਹੀਂ ਸੀ ਖਵਾ ਪਾਉਂਦਾ। ਮੈਨੂੰ ਇੰਨੇ ਜੋਗਾ ਕਰਦੇ ਵੀ ਜਿੰਨੇ ਵੀ ਭੁੱਖੇ ਲੋਕ ਮੇਰੇ ਦਰ ਤੇ ਆਉਣ ਉਹ ਰੱਜ ਕੇ ਜਾਇਆ ਕਰਨ, ਪੇਟ ਭਰ ਕੇ ਰੋਟੀ ਖਾ ਕੇ ਜਾਇਆ ਕਰਨ। ਉਹ ਪਰਮਾਤਮਾ ਕਹਿੰਦਾ ਠੀਕ ਆ, ਤੇਰੀ ਮੰਗ ਵੀ ਇਹ ਪ੍ਰਵਾਨ ਹੋ ਗਈ, ਜਾਓ। ਅੱਗੇ ਕੀ ਹੁੰਦਾ ਦੋਸਤੋ, ਦੋਨਾਂ ਦਾ ਜਨਮ ਇੱਕੋ ਪਿੰਡ ਦੇ ਵਿੱਚ ਫੇਰ ਹੋ ਜਾਂਦਾ।
ਦੋਨੋਂ ਇੱਕੋ ਥਾਂ ਤੇ ਜਨਮ ਲੈਂਦੇ ਆ, ਸੇਮ ਸਮੇਂ ਤੇ, ਇੱਕੋ ਜਿੰਨੇ ਵੱਡੇ ਹੁੰਦੇ ਆ। ਜਦੋਂ ਉਹ ਬਹੁਤ ਵੱਡੇ ਹੋ ਜਾਂਦੇ ਨੇ ਤਾਂ ਜਿਹੜਾ ਉਹ ਬੰਦਾ ਰੋਂਦਾ ਰਹਿੰਦਾ ਸੀ ਉਹ ਪਤਾ ਕੀ ਬਣ ਜਾਂਦਾ? ਭਿਖਾਰੀ ਬਣ ਜਾਂਦਾ। ਉਹਦੇ ਕੋਲ ਜਿਹੜਾ ਵੀ ਬੰਦਾ ਆਂਦਾ ਹੈ ਉਹਨੂੰ ਦੇ ਕੇ ਹੀ ਜਾਂਦਾ, ਤੇ ਭਿਖਾਰੀ ਕਿਸੇ ਨੂੰ ਕੁਝ ਨਹੀਂ ਦਿੰਦਾ। ਇੱਦਾਂ ਹੀ ਹੁੰਦਾ ਨਾ, ਭਿਖਾਰੀਆਂ ਦੀ ਜਿਹੜੀ ਜ਼ਿੰਦਗੀ ਇਹੋ ਜਿਹੀ ਹੁੰਦੀ ਹੈ, ਕਿਸੇ ਨੂੰ ਦਿੰਦੇ ਤਾਂ ਕੁਝ ਨਹੀਂ, ਬਸ ਲੈਂਦੇ ਹੀ ਨੇ ਉਹ। ਸੋ ਪਰਮਾਤਮਾ ਤੋਂ ਜੋ ਉਹਨੇ ਮੰਗਿਆ ਸੀ ਉਹਨੂੰ ਮਿਲ ਗਿਆ। ਤੇ ਦੂਜਾ ਜਿਹੜਾ ਵਿਅਕਤੀ ਸਬਰ ਸੰਤੋਖ ਵਾਲਾ, ਉਹਨੂੰ ਪਰਮਾਤਮਾ ਉਸ ਪਿੰਡ ਦਾ ਸਭ ਤੋਂ ਅਮੀਰ ਆਦਮੀ ਬਣਾਉਂਦਾ ਵਾ। ਸਭ ਤੋਂ ਅਮੀਰ ਘਰ 'ਚ ਜਨਮ ਲਿਆ ਸੀ ਤੇ ਉਹਦੇ ਕੋਲ ਇੰਨਾ ਪੈਸਾ ਸੀ, ਉਹਦੇ ਘਰ ਜੋ ਵੀ ਆਉਂਦਾ ਸੀ ਉਹ ਰੱਜ ਕੇ ਰੋਟੀ ਖਾ ਕੇ ਜਾਂਦਾ ਸੀ। ਲੰਗਰਾਂ ਦੇ ਲੰਗਰ ਹਰ ਸਮੇਂ ਉਹਦੇ ਘਰ ਦੇ ਬਾਹਰ ਲੱਗੇ ਰਹਿੰਦੇ ਸੀ। ਸੋ ਜੋ ਉਹਨੇ ਮੰਗਿਆ ਉਹਨੂੰ ਮਿਲ ਗਿਆ। ਬੜੀ ਸਿੰਪਲ ਜਿਹੀ ਗੱਲ ਆ, ਤੁਹਾਨੂੰ ਕਹਾਣੀ ਦਾ ਜਿਹੜਾ ਕਨਕਲੂਜਨ ਮੈਸੇਜ ਸਮਝ ਆ ਗਿਆ ਹੋਊਗਾ ਕਿ ਕੀ ਦੇਣਾ, ਕਿ ਕਦੇ ਵੀ ਰੋਸੇ ਨਾ ਕਰੋ ਜ਼ਿੰਦਗੀ ਤੋਂ, ਜ਼ਿੰਦਗੀ ਤੋਂ ਅੱਕੋ ਨਾ, ਜ਼ਿੰਦਗੀ ਨੂੰ ਤਾਨੇ ਨਾ ਦੇਈ ਜਾਓ, ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਜਾਂ ਪੈਸੇ ਨੂੰ ਲੈ ਕੇ ਆਪਾਂ ਕਹੀਏ ਵੀ ਪੈਸਾ ਆਈ ਜਾਵੇ ਜਾਵੇ ਹੀ ਨਾ, ਖਰਚਾ ਹੀ ਨਾ ਹੋਵੇ ਸਾਡਾ, ਇਹ ਕਿੱਦਾਂ ਹੋ ਜਾਊਗਾ। ਪੈਸਾ ਖਰਚਣ ਲਈ ਬਣਿਆ, ਸੋ ਖਰਚਣਾ ਵੀ ਜ਼ਰੂਰੀ ਆ। ਤੇ ਜੇ ਇੰਨਾ ਸ਼ੁਕਰ ਕਰਿਆ ਕਰੋ ਵੀ ਸਾਡੇ ਕੋਲ ਪੈਸਾ ਆਉਂਦਾ ਅਸੀਂ ਤਾਂ ਹੀ ਖਰਚਦੇ ਹਾਂ, ਪਰ ਹਾਂ ਸੀਮਤ ਜਿਹੜੇ ਖਰਚੇ ਰੱਖਣੇ ਚਾਹੀਦੇ ਨੇ, ਇਹ ਨਹੀਂ ਕਿ ਆਪਾਂ ਫਜ਼ੂਲ ਖਰਚੇ ਕਰੀਏ। ਤੇ ਇਹ ਸਿੱਖਿਆ ਵੀ ਨਾਲ ਮਿਲਦੀ ਆ, ਆਪਣੀ ਜ਼ਿੰਦਗੀ ਤੋਂ ਸੈਟਿਸਫਾਈ ਹੋਣਾ ਬਹੁਤ ਜ਼ਰੂਰੀ ਆ। ਜ਼ਿੰਦਗੀ ਨੂੰ ਲੈ ਕੇ ਰੱਬ ਨੂੰ ਤਾਨੇ ਵੀ ਸਾਨੂੰ ਕਦੇ ਨਹੀਂ ਦੇਣੇ ਚਾਹੀਦੇ, ਤੇ ਰੱਬ ਤੋਂ ਹਮੇਸ਼ਾ ਤੁਹਾਨੂੰ ਸਬਰ, ਸੰਤੋਖ ਤੇ ਇੱਕ ਚੰਗੀ ਜ਼ਿੰਦਗੀ ਦੀ ਕਾਮਨਾ ਕਰਨੀ ਚਾਹੀਦੀ ਆ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਕਹਾਣੀ ਦੇ ਨਾਲ ਜਲਦੀ ਮਿਲੂੰਗਾ।